ਚੱਲ ਹੁਣ ਕੰਮ ਤੇ ਸਾਰਾ ਹੋ ਗਿਆ, ਰਸੋਈ ਦਾ ਵੀ ਤੇ ਭਾਂਡੇ ਵੀ ਧੁੱਪ ਗਏ ਆ ਤੇ ਸੈਲਫ ਵੀ ਮੇਰੀ ਸਾਫ਼ ਹੋ ਗਈ ਆ। ਤੇ ਹੁਣ ਨਾ ਮੈਂ ਇੰਜ ਕਰਾਂ, ਥੋੜਾ ਜਿਹਾ ਕੰਮ ਹੈਗਾ ਬਾਜ਼ਾਰ ਦਾ, ਜਾ ਕੇ ਤੇ ਘਰ ਆਵਾਂ, ਟਾਈਮ ਤੇ ਮੇਰਾ ਲੱਗ ਜਾਣਾ ਵਾ। ਤੇ ਇੰਜ ਕਰਦੀ ਆ, ਕੁੜੀ ਨੂੰ ਕਹਿ ਦਿੰਦੀ ਆ ਕਿ ਚੱਲ ਛੋਟੇ ਨੂੰ ਵੀ ਕੁਛ ਖਵਾ ਦੀ ਤੇ ਪਿੱਛੋਂ ਖਲੇਰਾ ਖਲੂਰਾ ਜਿਹੜਾ ਮਾੜਾ ਮੋਟਾ ਹੋਊਗਾ ਸਾਂਭ ਲੂਗੀ। ਚੱਲ ਮੈਂ ਆਵਾਜ਼ ਦੇਵਾਂ ਕੁੜੀ ਨੂੰ ਤੇ ਮੈਂ ਹੋ ਕੇ ਆਵਾਂ। ਏਕਮ, ਮੇਰੀ ਗੱਲ ਸੁਣ ਬੇਟਾ, ਇੱਧਰ ਆ ਮੇਰੇ ਕੋਲ।
ਹਾਂਜੀ।
ਪੁੱਤ, ਮੈਂ ਬਾਜ਼ਾਰ ਚੱਲੀ ਆ ਤੇ ਮੇਰੀ ਗੱਲ ਸੁਣ, ਪਿੱਛੋਂ ਨਾ ਵੀਰ ਨੂੰ ਕੁਛ ਬਣਾ ਕੇ ਖਵਾ ਦੀ ਤੇ ਆਪ ਵੀ ਖਾ ਲਈ, ਠੀਕ ਆ? ਤੇ ਰਸੋਈ ਮੈਂ ਸਾਫ਼ ਕਰਤੀ ਆ, ਆਉਂਦਿਆਂ ਨੂੰ ਖਲਾਰਾ ਨਹੀਂ ਕੋਈ ਪਿਆ ਹੋਣਾ ਚਾਹੀਦਾ। ਸਾਰਾ ਘਰ ਜਿਸ ਤਰ੍ਹਾਂ ਸਮੇਟਣਾ ਨਾ ਸਮੇਟ ਕੇ ਰੱਖੀ ਤੇ ਇੱਧਰ ਉੱਧਰ ਨਾ ਜਾਈ, ਹੋਰ ਤੈਨੂੰ ਕੋਈ ਆਂਢ ਗੁਆਂਢ ਆਵਾਜ਼ ਦੇਵੇ ਤੇ ਤੁਰ ਪਵੇਂ। ਚੰਗਾ? ਤੇ ਚੱਲ ਮੈਂ ਆਈ ਹੋ ਕੇ।
ਚਲੋ ਹੁਣ ਮੈਂ ਰਸੋਈ ਦਾ ਬਾਅਦ ਚੋਂ ਕਰਦੀ ਆ, ਪਹਿਲਾਂ ਹੁਣ ਮੈਂ ਖਲਾਰਾ ਚੁੱਕ ਲਵਾਂ।
ਸਟਾਰਟ।
ਏਕਮ।
ਹਾਂ।
ਆ ਤੈਨੂੰ ਸਾਹਮਣੇ ਆਂਟੀ ਆਵਾਜ਼ ਦੇਂਦੇ ਆ।
ਚੱਲ ਤੂੰ ਬਹਿ, ਮੈਂ ਆਂਟੀ ਕੋਲ ਹੋ ਕੇ ਆਈ।
ਠੀਕ।
ਏਕਮ ਕਿੱਥੇ ਆ? ਆਵਾਜ਼ ਹੀ ਨਹੀਂ ਸੁਣਦੀ। ਸਹਿਜ।
ਹਾਂਜੀ।
ਤੂੰ ਇੱਥੇ ਬੈਠਾ, ਏਕਮ ਕਿੱਥੇ ਆ?
ਏਕਮ ਨਾ ਸਾਹਮਣੇ ਦੇ ਆਂਟੀ ਘਰ ਗਏ ਆ।
ਏਕਮ ਆਂਟੀ ਘਰ ਗਈ ਆ?
ਹਾਂ।
ਕਦੋਂ ਕਦੀ ਗਈ ਹੈ?
ਅੱਧਾ ਘੰਟਾ ਹੋ ਗਿਆ, ਆਈ ਨਹੀਂ ਹੈ। ਮੈਂ ਵੀ ਆਵਾਜ਼ਾਂ ਦੇਣ ਆਈ ਪਰ ਸੁਣੀ ਨਹੀਂ ਉਹਨੇ।
ਆਈ ਨਹੀਂ ਅਜੇ ਤੱਕ?
ਨਾ।
ਚੱਲ ਮੈਂ ਵੇਖਦੀ, ਮੈਂ ਪਾਣੀ ਪੀ ਲਾਂ ਹੈਂ।
ਠੀਕ ਹੈ।
ਹਾਏ ਰੱਬਾ, ਮੈਂ ਕੁੜੀ ਨੂੰ ਕਹਿ ਕੇ ਵੀ ਗਈ ਸੀ ਕਿ ਖਲਾਰਾ ਚੁੱਕ ਲਈ, ਜੋ ਕੁਛ ਬਣਾਏਂਗੀ ਭਾਂਡੇ ਭੁੰਡੇ ਧੋ ਲਈ। ਵੇਖ, ਉਸ ਤਰ੍ਹਾਂ ਹੀ ਚਾਹ ਦੇ ਪਤੀਲੇ ਪਏ, ਉਸ ਤਰ੍ਹਾਂ ਹੀ ਕੜਾਹੀ ਕੜੂਈ ਪਈ ਹੈ। ਆਪਣੀ ਰਸੋਈ 'ਚ ਗੰਦ ਪਾ ਕੇ ਤੇ ਲੋਕਾਂ ਘਰ ਚਲ ਜਾਣਾ। ਤਾਂ ਗਈ ਆ, ਤੂੰ ਹੋ ਕੇ ਆ ਜਾ, ਗੱਲ ਸੁਣ ਕੇ ਵੀ ਘਰ ਮੁੰਡਾ ਕੱਲਾ ਵਾ। ਜਾ ਬੁਲਾ ਕੇ ਲਿਆ ਬੱਚੇ ਉਹਨੂੰ, ਮੈਂ ਵੇਖਾਂ ਕੀ ਕਰਨ ਡਈ ਆ। ਚੱਲ, ਇੱਕ ਤਾਂ ਬਾਜ਼ਾਰੋਂ ਆਉਂਦੇ ਹੀ ਥਕਾਵਟ ਇੰਨੀ ਹੋ ਜਾਂਦੀ ਆ, ਪਹਿਲਾਂ ਬਾਜ਼ਾਰ ਦੇ ਕੰਮ ਕਰਕੇ ਆਓ, ਫਿਰ ਘਰ ਦੇ ਕਰੋ। ਇਹ ਕੁੜੀ ਹੁਣ ਸਿਆਣੀ ਹੁੰਦੀ ਜਾਂਦੀ ਆ, ਹੁਣ ਹੀ ਇਹਨੂੰ ਥੋੜਾ ਥੋੜਾ ਸਮਝਾਵਾਂਗੇ ਤਾਂ ਸਮਝ ਆਊਗੀ। ਇੱਕ ਤਾਂ ਲੋਕੀ ਵੀ ਨਾ, ਜਦੋਂ ਮੈਂ ਘਰ ਨਹੀਂ ਨਾ ਹੁੰਦੀ, ਉਦੋਂ ਹੀ ਆਵਾਜ਼ਾਂ ਦਿੰਦੇ ਆ ਕਿ ਆ ਜਾ ਏਕਮ।
ਕੰਮ ਤੇ ਹੁਣ ਕਰਨਾ ਹੀ ਪੈਣਾ, ਮੈਨੂੰ ਹੀ ਕਰਨਾ ਪੈਣਾ ਹੁਣ। ਚੱਲ ਆਉਂਦੀ ਆ ਨਾ, ਫੇਰ ਇਹਨੂੰ ਥੋੜਾ ਜਿਹਾ ਸਿਖਾਉਣੀ ਆ। ਅਜੇ ਆਟਾ ਵੀ ਗੁੰਨਣ ਵਾਲਾ ਵਾ, ਰੋਟੀ ਸਬਜ਼ੀ ਵੀ ਬਣਾਉਣ ਵਾਲੀ ਆ, ਭਾਂਡੇ ਦੋ ਚਾਰ।
ਆ ਗਏ ਜੇ? ਭਰਾ, ਆਂਟੀ ਨੇ ਬੜੀਆਂ ਦਿਮਾਗ ਖਰਾਬ ਮੇਰਾ ਕਰਤਾ ਜੇ।
ਏਕਮ ਪੁੱਤ, ਵੇਖ, ਕੋਈ ਆਵਾਜ਼ ਦਿੰਦਾ ਵਾ, ਬੇਸ਼ੱਕ ਜਾ। ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਕਿਸੇ ਦੇ ਘਰ ਨਾ ਜਾਇਆ ਕਰ। ਪੁੱਤ, ਪਹਿਲਾਂ ਆਪਣਾ ਘਰ ਵੇਖੀਦਾ ਹੁੰਦਾ। ਜੇ ਕਿਸੇ ਨੇ ਆਵਾਜ਼ ਦੇ ਹੀ ਲਈ ਨਾ, ਤੇ ਉਹਨੂੰ ਕਹਿ ਦੇਈਦਾ ਹੁੰਦਾ ਵੀ ਆਂਟੀ, ਮੇਰੇ ਘਰ ਕੋਈ ਨਹੀਂ ਹੈਗਾ, ਮੰਮਾ ਕਿਤੇ ਗਏ ਆ।
ਮੰਨਦੀ ਆਂਟੀ।
ਪੁੱਤ, ਮੰਨਦੇ ਕਿ ਨਹੀਂ ਮੰਨਦੇ, ਚਲੋ ਹਰ ਕੋਈ ਕਹਿੰਦਾ ਕਿ ਇਹਦਾ ਬੱਚਾ ਹੈਗਾ, ਇਹਦੇ ਕੋਲ ਕੰਮ ਕਰਾ ਲਈਏ। ਅਸੀਂ ਵੀ ਕਹਿੰਦੇ ਕਿਸੇ ਦੇ ਬੱਚੇ ਨੂੰ ਆਵਾਜ਼ ਦੇ ਕੇ। ਹੁਣ ਵੇਖ, ਛੋਟਾ ਵੀਰਾ ਤੇਰਾ ਇਕੱਲਾ ਘਰ ਆ, ਬੂਹੇ ਖੁੱਲੇ ਆ, ਹੈਂ, ਘਰ ਕੁਛ ਵੀ ਆਪਾਂ ਤੇਰੇ ਸਿਰ ਤੇ ਮੈਂ ਘਰ ਛੱਡ ਕੇ ਗਈ ਆ। ਪਹਿਲੋਂ ਆਪਣਾ ਘਰ ਵੇਖੀਦਾ ਹੁੰਦਾ, ਸਮਝ ਆਈ? ਫੇਰ ਕਿਸੇ ਦੇ ਘਰ ਜਾਈਦਾ ਹੁੰਦਾ। ਮੈਂ ਘਰ ਹੋਵਾਂ, ਮੈਂ ਤੈਨੂੰ ਕਦੀ ਨਹੀਂ ਕਹੂੰਗੀ ਤੂੰ ਨਾ ਜਾ, ਠੀਕ ਆ? ਬਾਕੀ ਤੇਰੀ ਆਂਟੀ ਨਾਲ ਵੀ ਮੈਂ ਗੱਲ ਕਰਾਂਗੀ। ਤੇ ਰਸੋਈ 'ਚ ਤੂੰ ਉਤਰਾ ਹੀ ਖਲਾਰਾ ਪਾਇਆ, ਕੀ ਕਰਾਉਣ ਡਈ ਸੀ ਤੂੰ ਉਹਨਾਂ ਦੇ ਨਾਲ?
ਕਹਿੰਦੇ ਮੈਂ ਕੋਠਾ ਧਵਾ ਦੇ।
ਪੁੱਤ, ਤੂੰ ਕੋਠਾ ਧਵਾਉਣ ਚੱਲ ਗਈ ਤੇ ਆਪਣੇ ਤੂੰ ਚਾਰ ਭਾਂਡੇ ਉੱਥੇ ਹੀ ਰਹਿਣ ਤੇ। ਮਾਂ ਤੇਰੀ ਥੱਕੀ ਆਈ ਬਜ਼ਾਰੋਂ, ਆ ਕੇ ਰਸੋਈ ਦਾ ਕਰੇ ਕਿ 10 ਮਿੰਟ ਰੈਸਟ ਕਰੇ। ਹੁਣ ਮੈਂ ਉਹਨੂੰ ਆਵਾਜ਼ ਦੇਵਾਂ, ਅਗਲੀ ਆਊਗੀ ਮੇਰੇ ਨਾਲ ਕੰਮ ਕਰਾਉਣ? ਕਿਉਂਕਿ ਉਹ ਵੀ ਥੱਕੀ ਆ ਆਪਣੇ ਘਰ। ਇਸ ਕਰਕੇ ਨਾ ਪਹਿਲਾਂ ਆਪਣਾ ਘਰ ਵੇਖੋ, ਠੀਕ ਆ? ਫੇਰ ਕਿਸੇ ਵੱਲ ਜਾਈਦਾ ਹੁੰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਜਿਹੜੀ ਛੋਟੀ ਜਿਹੀ ਵੀਡੀਓ ਬਣਾਈ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਸਾਡੀ ਵੀਡੀਓ ਕਿਹੋ ਜਿਹੀ ਬਣੀ ਆ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਚਲੋ ਅੱਗੇ ਵੀ ਅਸੀਂ ਵਧੀਏ। ਇੱਕ ਮੈਸੇਜ ਦਿੱਤਾ ਗਿਆ ਹੈ ਕਿ ਆਪਣੇ ਬੱਚਿਆਂ ਨੂੰ ਕਿੱਦਾਂ ਸਮਝਾਇਆ ਜਾਂਦਾ ਹੈ ਕਿ ਘਰ ਇਕੱਲੇ ਕਿੱਦਾਂ ਰਹਿਣਾ ਹੈ। Thank you.